ਸਿੰਘ ਨਾਮ ਜੀ ਮੇਰਾ, ਐ ਡੇਰਾ ਬਾਬਾ ਨਾਨਕ ਤੋਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਨੂੰ 3 ਘੰਟੇ ਤੋਂ ਸਰ ਉੱਪਰ ਹੋ ਗਏ ਜੇ ਤੇ ਲਾਇਸੈਂਸ ਦਾ ਮੇਰਾ ਕੰਮ ਹੀ ਰੀਨਿਊ ਨੇ ਦਿੱਤਾ ਸੀ। ਕੋਈ ਜਵਾਬ ਨਹੀਂ ਦੇਣ ਦੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨਾਂ ਦੇ ਮੁਲਾਜ਼ਮ ਵੀ ਅੰਦਰੋਂ ਆਏ ਸੀ, ਉਹ ਵੀ ਕਹਿੰਦੇ ਖੜ ਜਾਓ, ਛਾਵੇਂ ਚੱਲ ਜਾਓ। ਇੱਥੇ ਵੇਖੋ ਛਾਂ ਹੈਗੀ, ਕਿਤੇ ਕਿੱਥੇ ਚੱਲ ਜੀਏ। ਲੇਡੀਜ਼ ਹੁਣ ਇੱਥੇ ਖਲੋਤੀ ਸੀ, ਇਹਨਾਂ ਭਾਈ ਨਾਲ ਲੜ ਕੇ ਲੇਡੀਜ਼ ਨੂੰ ਅੰਦਰ ਲੰਘਾਇਆ ਕਿ ਸਾਨੂੰ ਨਹੀਂ ਜਾਣ ਦੇਣਾ, ਤੁਹਾਨੂੰ ਜਾਣ ਦਿਓ, ਤੇ ਕੋਈ ਜਵਾਬ ਨਹੀਂ ਦੇਣ ਦੇ।
ਸਾਡਾ ਕੰਮ ਆ ਭਾਜੀ।
ਤੇ
ਜਿਹੜਾ ਵਾ ਲਾਈਨਾਂ ਦੇ ਵਿੱਚ ਲੱਗ ਕੇ ਕੰਮ ਕਰਾਉਣਾ।
ਪਹਿਲਾਂ ਵੀ ਲਾਈਨਾਂ 'ਚ ਲੱਗਦਾ, ਤੁਹਾਨੂੰ ਪਤਾ ਹੀ ਆ, ਸਾਰਾ ਰਿਸ਼ਵਤ ਦਾ ਕੰਮ ਆ। ਦੋ ਵਾਰੀ ਚਾਹ ਚਲ ਗਈ ਜੀ ਅੰਦਰ, ਸਮੋਸੇ ਸਮਾਸੇ ਵੀ ਚਲ ਗਏ ਜੇ। ਤੁਹਾਨੂੰ ਪਤਾ ਕਿਹੜੀ ਰੇਟ ਤੇ ਲੜੀ, ਸਾਰੇ ਸਿਆਣੇ ਜੇ। ਤੇ ਕੋਈ ਗੱਲਬਾਤ ਨਹੀਂ, ਬਸ ਪਰੇਸ਼ਾਨ ਕਰਦੇ ਜਾਨੂੰ। ਬਾਕੀ ਇਹ ਭਾਜੀ ਨੂੰ ਦੱਸ ਸਕਦੇ ਤੁਹਾਨੂੰ, ਇਹਨਾਂ ਗੇੜਾ ਜੰਦਰਾ ਫੜਿਆ, ਵੇਖੋ ਜੀ, ਤਾਲਿਬਾਨ ਚ ਆਏ ਹੋਏ ਨੇ ਅਸੀਂ, ਸਾਡੇ ਕੋਲ ਹਥਿਆਰ ਹੈ, ਅੰਦਰ ਨਾ ਵੜ ਜਾਈਏ। ਉਹ ਜੰਦਰੇ ਨੂੰ ਵੇਖੋ ਹੱਥ ਪਾਇਆ ਮਾੜਾ ਜਿਹਾ, ਵੇਖਿਓ ਭਾਜੀ ਮਾੜਾ ਜਿਹਾ ਉਧਰ ਮਾਰਿਓ।
ਮੈਂ ਲੋਕਲ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਨੂੰ ਇੱਥੇ 3 ਘੰਟੇ ਤੋਂ ਉੱਪਰ ਹੋ ਗਿਆ ਖੜਿਆ, ਕੋਈ ਸੈਟੀਸਫਾਈ ਜਵਾਬ ਨਹੀਂ ਦੇ ਰਹੇ। ਬਸ ਕਹੀ ਜਾਂਦੇ 15 ਮਿੰਟ, 20 ਮਿੰਟ, ਚੈਕਿੰਗ ਹੋ ਰਹੀ ਹੈ, ਚੈਕਿੰਗ ਹੋ ਰਹੀ, 15-20 ਮਿੰਟ, ਬਸ ਦੱਸ ਹੀ ਨਹੀਂ ਰਹੇ ਕੁਝ ਵੀ। ਸੈਟੀਸਫਾਈ ਜਵਾਬ ਕੋਈ ਦੇ ਨਹੀਂ ਨਾ ਰਹੇ ਕਿਸੇ ਨੂੰ, ਹੈਨਾ। ਇੱਥੇ ਬਜ਼ੁਰਗ ਵੀ ਆਏ ਹੋਏ, ਉਹਨਾਂ ਨੂੰ ਸੈਟੀਸਫਾਈ ਜਵਾਬ ਨਹੀਂ ਦੇ ਰਹੇ। ਕੁਝ ਲੇਡੀਜ਼ ਸੀ ਪਹਿਲਾਂ, ਉਹ ਵੀ ਘੰਟਾ 2 ਘੰਟੇ ਖਰਾਬ ਹੋ ਗਏ, ਹੁਣ ਵਿਚਾਰੀਆਂ ਚਲ ਗਈਆਂ ਨੇ। ਉਹਨਾਂ ਬਹੁਤ ਤਰਲੇ ਲਏ ਆ ਕਿ ਸਾਨੂੰ ਜਾਣ ਦਿਓ, ਪੁੱਛਣ ਦਿਓ ਕੀ ਕੰਮ ਆ, ਕਹਿੰਦੇ ਜਾਣ ਹੀ ਨਹੀਂ ਦੇਣਾ ਅੰਦਰ, ਪੱਤਰਕਾਰਾਂ ਨੂੰ ਵੀ ਨਹੀਂ ਜਾਣ ਦੇਣਾ। ਮੇਰੀ ਆਰਸੀ ਦਾ ਕੰਮ ਸੀ। ਹਾਂ।